ਮੰਦਿਰ ਮਾਤਾ ਆਸ਼ਾਪੁਰਨੀ ਪ੍ਰਬੰਧਕ ਕਮੇਟੀ ਵੱਲੋਂ, ਸੇਵਾ ਕਮੇਟੀ ਵੱਲੋਂ ਲਗਾਤਾਰ ਸਮਾਜ ਭਲਾਈ ਦੇ ਕੰਮ ਕੀਤੇ ਜਾਂਦੇ ਨੇ। ਉਹਨਾਂ ਵੱਲੋਂ ਇੱਕ ਪਠਾਨਕੋਟ ਵਿੱਚ ਵੱਡਾ ਜਾਗਰਣ ਜਿਹੜਾ ਕਰਵਾਇਆ ਜਾਂਦਾ, ਉਹਦੇ ਨਾਲ ਨਾਲ ਕੰਪਿਊਟਰ ਸੈਂਟਰ ਚਲਾਏ ਜਾਂਦੇ ਨੇ, ਸਿਲਾਈ ਸੈਂਟਰ ਚਲਾਏ ਜਾਂਦੇ ਨੇ, ਨੌਜਵਾਨਾਂ ਨੂੰ ਅੱਗੇ ਵਧਣ ਵਾਸਤੇ ਜਿਹੜੀ ਹੈ ਸਹਿਯੋਗ ਕੀਤਾ ਜਾਂਦਾ ਹੈ। ਅੱਜ ਫਿਰ ਉਹਨਾਂ ਵੱਲੋਂ ਦੋ ਜ਼ਰੂਰਤਮੰਦ ਲੜਕੀਆਂ ਦੀ ਸ਼ਾਦੀ ਜਿਹੜੀ ਹੈ ਕਰਵਾਈ ਗਈ ਹੈ। ਸ਼ਾਦੀ ਦੇ ਵਿੱਚ ਦਾਜ ਦਾ ਸਮਾਨ ਵੀ ਉਹਨਾਂ ਵੱਲੋਂ ਮੁਹੱਈਆ ਕਰਾਇਆ ਗਿਆ। ਇਸ ਮੌਕੇ ਦੇ ਉੱਪਰ ਆਸ਼ਾਪੁਰਨੀ ਪ੍ਰਬੰਧਕ ਕਮੇਟੀ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਆਓ ਦਿਖਾਉਂਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਪ੍ਰਬੰਧਕ ਕਮੇਟੀ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਵੱਡੀ ਸੇਵਾ ਦੇ ਬਾਰੇ।
ਜੈਕਾਰਾ ਮਾਂ ਆਸ਼ਾਪੂਰਨੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਆਸ਼ਾਪੂਰਨੀ ਸਮਾਜ ਸੁਧਾਰ ਸਭਾ ਵੱਲੋਂ ਔਰ ਸੇਵਾ ਕਮੇਟੀ ਮੰਦਿਰ ਮਾਤਾ ਆਸ਼ਾਪੂਰਨੀ ਜੀ ਵੱਲੋਂ ਮਾਂ ਦੇ ਆਸ਼ੀਰਵਾਦ ਨਾਲ ਔਰ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਸੇਵਾ ਕਮੇਟੀ 58ਵੀਂ ਸ਼ਾਦੀ ਮੰਦਿਰ ਦੇ ਅੱਗੇ ਇੱਕ ਜ਼ਰੂਰਤਮੰਦ ਲੜਕੀ ਦੀ ਕਰਵਾਉਣ ਜਾ ਰਹੀ ਹੈ। ਮੈਂ ਸ਼ਹਿਰ ਵਾਸੀਆਂ ਅੱਗੇ, ਮਾਂ ਦੇ ਭਗਤਾਂ ਅੱਗੇ ਇਹੀ ਬੇਨਤੀ ਕਰਨਾ ਕਿ ਮੰਦਿਰ ਕਮੇਟੀ ਦਾ ਵੱਧ ਚੜ੍ਹ ਕੇ ਸਹਿਯੋਗ ਦਿਓ ਤਾਂ ਕਿ ਅੱਗੋਂ ਵੀ ਧਾਰਮਿਕ ਔਰ ਸਮਾਜਿਕ ਕੰਮ ਇਸ ਤਰ੍ਹਾਂ ਵੱਧ ਚੜ੍ਹ ਕੇ ਕਰਦੇ ਰਹੀਏ। ਅੱਜ ਇਸ ਸ਼ਾਦੀ ਦੇ ਵਿੱਚ ਇੱਕ ਖਾਸ ਤੁਹਾਨੂੰ ਗੱਲ ਦੱਸਦੇ ਹਾਂ ਕਿ ਮਹਾਰਾਣੀ ਦੇ ਬੜੇ ਪ੍ਰਿਯ ਭਗਤ ਸ਼੍ਰੀ ਜੀਵਨ ਲਾਲ ਜੀ ਬੱਗਾ, ਜਿਹੜਾ ਆਪ ਕੈਨੇਡਾ 'ਚ ਰਹਿੰਦੇ ਨੇ, ਉਹਨਾਂ ਇਸ ਸ਼ਾਦੀ ਦੇ ਵਿੱਚ 10 ਸੂਟ ਸਾੜੀਆਂ ਔਰ ਚਾਰ ਪੈਂਟ ਕਮੀਜ਼ਾਂ ਲੜਕੇ ਵਾਸਤੇ ਔਰ ਚਾਂਦੀ ਦਾ ਸੈੱਟ, ਪੰਜੇਬਾਂ ਔਰ ਬਿਛੂਏ ਇਹ ਮਹਾਰਾਣੀ ਦੇ ਚਰਨਾਂ 'ਚ ਉਹ ਬੱਚਿਆਂ ਨੂੰ ਦਿੱਤੇ ਨੇ। ਮੈਂ ਮਾਂ ਅੱਗੇ ਬੇਨਤੀ ਕਰਨਾ ਕਿ ਉਹਨਾਂ ਦੇ ਸਿਰ ਦੇ ਉੱਤੇ ਆਸ਼ੀਰਵਾਦ ਰੱਖਣ ਔਰ ਲੰਬੀ ਲੰਬੀ ਉਮਰ ਕਰਨ, ਤਾਂ ਕਿ ਉਹ ਮੰਦਰ ਕਮੇਟੀ ਦੇ ਇਸ ਤਰ੍ਹਾਂ ਸਹਿਯੋਗ ਕਰਨ ਔਰ ਅਸੀਂ ਵੀ ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਸ਼ਹਿਰ ਵਾਸੀਆਂ ਦੀ ਸੇਵਾ ਕਰ ਸਕੀਏ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਅੱਜ ਆਸ਼ਾਪੁਰਨੀ ਮੰਦਰ ਸੇਵਾ ਕਮੇਟੀ ਵੱਲੋਂ ਦੋ ਜ਼ਰੂਰਤਮੰਦ ਬੱਚਿਆਂ ਦੀ ਸ਼ਾਦੀ ਕੀਤੀ ਜਾ ਰਹੀ ਹੈ। ਜਿਹੜੀ ਸ਼ਾਦੀ ਇਸ ਤੋਂ ਪਹਿਲੇ ਵੀ ਬਹੁਤ ਸਾਰੀਆਂ ਸ਼ਾਦੀਆਂ ਆਸ਼ਾਪੁਰਨੀ ਮੰਦਰ ਸੇਵਾ ਕਮੇਟੀ ਨੇ ਕੀਤੀਆਂ। ਆਸ਼ਾਪੁਰਨੀ ਮੰਦਰ ਜੋ ਵੀ ਬੱਚਿਆਂ ਦੀ ਜ਼ਰੂਰਤ ਦਾ ਸਮਾਨ ਹੁੰਦਾ ਹੈ, ਉਹ ਵੀ ਨਾਲ ਨਾਲ ਦਿੰਦੀ ਹੈ, ਜਿਹਦੇ ਵਿੱਚ ਬੈੱਡ ਹੋ ਗਏ, ਗੱਦੇ ਹੋ ਗਏ ਜਾਂ ਜੋ ਵੀ ਕੱਪੜੇ ਹੈ, ਜੋ ਵੀ ਹੈ, ਇਹ ਸਾਰਾ ਦਾ ਸਾਰਾ ਸਹਿਯੋਗ ਜਿਹੜਾ ਹੈ ਤੁਹਾਡੇ ਸਾਰੇ ਸ਼ਹਿਰ ਦੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ। ਔਰ ਇਸ ਵਾਰੀ ਵੀ ਜਿਹੜੇ ਨਵਰਾਤਰਿਆਂ ਦੇ ਉੱਤੇ ਦੋ ਬੱਚਿਆਂ ਦੀ ਸ਼ਾਦੀ ਜਿਹੜੀ ਹੈ ਕੀਤੀ ਜਾ ਰਹੀ ਹੈ। ਮੰਦਰ ਦੇ ਵਿੱਚ ਅਸੀਂ ਸਿਰਫ ਇੱਕੋ ਹੀ ਕੰਡੀਸ਼ਨ ਲਗਾ ਕੇ ਚੱਲਦੇ ਹਾਂ ਕਿ ਵੀ ਜਿਹੜੀ ਵੀ ਬੱਚੀ ਦੀ ਸ਼ਾਦੀ ਹੋਏਗੀ, ਉਹਦੀਆਂ ਲਾਵਾਂ ਫੇਰੇ ਜਿਹੜੇ ਆ ਉਹ ਮੰਦਰ ਦੇ ਅੱਗੇ ਕੀਤੇ ਜਾਂਦੇ ਆ। ਅਸੀਂ ਸ਼ਹਿਰ ਦੇ ਅੱਗੇ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਜਿਹੜਾ ਵੀ ਕੋਈ ਜ਼ਰੂਰਤਮੰਦ ਪਰਿਵਾਰ ਆਪਣੀ ਬੱਚੀ ਦੀ ਸ਼ਾਦੀ ਨਹੀਂ ਕਰਵਾ ਸਕਦਾ, ਉਹ ਸੇਵਾ ਕਮੇਟੀ ਦੇ ਪ੍ਰਧਾਨ ਸ਼੍ਰੀ ਵਿਨੋਦ ਮਲਹੋਤਰਾ ਜੀ ਨੂੰ ਆਣ ਕੇ ਮਿਲ ਸਕਦਾ ਹੈ, ਤਾਂ ਕਿ ਜਿਹੜਾ ਉਸ ਬੱਚੇ ਦਾ ਵੀ ਜਿਹੜਾ ਕਾਰਜ ਹੈ ਉਹ ਸਿੱਧ ਕਰਾਇਆ ਜਾ ਸਕੇ। ਮੈਂ ਇਹਦੇ ਨਾਲ ਨਾਲ ਆਸ਼ਾਪੁਰਨੀ ਮੰਦਰ ਸੇਵਾ ਕਮੇਟੀ ਨੂੰ ਬਹੁਤ ਸਾਰੀ ਵਧਾਈ ਦਿੰਦਾ ਵੀ ਜਿਹੜੇ ਇਹ ਪਿਛਲੇ ਕਾਫੀ ਸਾਲਾਂ ਤੋਂ ਜਿਹੜਾ ਆਸ਼ਾਪੁਰਨੀ ਮੰਦਰ ਕਮੇਟੀ ਵੱਲੋਂ ਜਿਹੜੀਆਂ ਜ਼ਰੂਰਤਮੰਦ ਬੱਚਿਆਂ ਦੀ ਸ਼ਾਦੀ ਕਰਵਾਈ ਜਾ ਰਹੀ ਹੈ। ਧੰਨਵਾਦ। ਜੈ ਮਾਤਾ ਦੀ।